ਹੁਣ ਆ ਭਗਵੰਤ ਮਾਨ ਸਾਹਿਬ ਦੇ MLA ਸਾਹਿਬ ਦੀ ਐਸ ਵੀਡੀਓ ਨੇ ਚੱਕਰਾਂ 'ਚ ਪਾ ਰੱਖਿਆ ਹੈ, ਦੁਚਿੱਤੀ 'ਚ ਪਾ ਰੱਖਿਆ ਹੈ, ਛੱਛੋ ਪੰਜ 'ਚ ਪਾ ਰੱਖਿਆ ਹੈ। ਕੀ ਇਹ ਹਕੀਕਤ ਹੈ, ਸੱਚਾਈ ਹੈ, ਜਾਂ ਫਿਰ ਭਗਵੰਤ ਮਾਨ ਸਾਹਿਬ ਹੋਰਾਂ ਦੀ ਕੋਈ ਸਕੀਮ ਹੈ, ਕੋਈ ਪਲੈਨਿੰਗ ਹੈ, ਕੋਈ ਸਾਜ਼ਿਸ਼ ਹੈ? ਹੁਣ ਦੇਖੋ, ਇਹ ਜਿਹੜੀ ਵੀਡੀਓ ਤੁਹਾਨੂੰ ਅੱਗੇ ਦਿਖਾਉਣੇ ਆ, ਇਹ MLA ਸਾਹਿਬ ਹੈ ਭਗਵੰਤ ਮਾਨ ਸਾਹਿਬ ਹੋਰਾਂ ਦਾ। ਔਰ ਕੱਲ ਜਦੋਂ ਕਿਸਾਨਾਂ ਨੇ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏ ਦੇ ਘਰ ਘੇਰੇ ਨੇ, ਦਫ਼ਤਰ ਘੇਰੇ ਨੇ, ਤਾਂ ਉਦੋਂ ਇਹ MLA ਸਾਹਿਬ ਆਮ ਆਦਮੀ ਪਾਰਟੀ ਦਾ ਦੇਵ ਮਾਨ, ਇਹ ਕਿਸਾਨਾਂ ਦੇ ਧਰਨੇ 'ਚ ਆ ਕੇ ਬਹਿ ਗਿਆ, ਦਰੀ ਤੇ ਆ ਕੇ ਬਹਿ ਗਿਆ ਔਰ ਬਿਲਕੁਲ ਸ਼ਰੇਆਮ ਬੋਲਿਆ ਕਿ ਕਿਸਾਨਾਂ ਦੀਆਂ ਮੰਗਾਂ ਠੀਕ ਨੇ, ਕਿਸਾਨਾਂ ਦੀ ਗੱਲ ਠੀਕ ਆ, ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਹੁਣ ਇੱਕ ਪਾਸੇ ਇਹ MLA ਜਿਹੜਾ ਭਗਵੰਤ ਮਾਨ ਸਾਹਿਬ ਦਾ ਹੈ, ਉਹ ਇਹ ਕਹਿ ਰਿਹਾ, ਦੂਜੇ ਪਾਸੇ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ? ਜਦੋਂ ਕਿਸਾਨਾਂ ਨਾਲ ਮੀਟਿੰਗ ਹੋਈ ਤਾਂ ਉਦੋਂ ਹੀ ਉਹ ਗੁੱਸੇ 'ਚ ਆ ਗਏ। ਉਸ ਤੋਂ ਬਾਅਦ ਉਹ ਲਗਾਤਾਰ ਕਹਿੰਦੇ ਰਹੇ ਕਿ ਕਿਸਾਨਾਂ ਦੀਆਂ ਮੰਗਾਂ ਤਾਂ ਸਾਡੇ ਨਾਲ ਸੰਬੰਧਿਤ ਹੀ ਨਹੀਂ, ਇਹ ਤਾਂ ਮੰਗਾਂ ਠੀਕ ਨਹੀਂ ਗੀਆਂ, ਇਹ ਤਾਂ ਕੇਂਦਰ ਨਾਲ ਸੰਬੰਧਿਤ ਨੇ। ਔਰ ਐਂਡ ਦੇ ਉੱਪਰ ਇਹ ਜਿਹੜੇ MLA ਸਾਹਿਬ ਨੇ, ਇਹਨਾਂ ਨੇ ਵੀ ਇੱਕ ਐਸੀ ਗੱਲ ਬੋਲ ਦਿੱਤੀ ਹੈ ਜਿਹਨੇ ਚੱਕਰਾਂ 'ਚ ਪਾ ਦਿੱਤਾ ਹੈ ਵੀ ਅਸਲ ਕਹਾਣੀ ਹੈ ਕੀ ਹੈ। ਹੁਣ ਗੌਰ ਨਾਲ ਸੁਣਿਓ, ਗੌਰ ਨਾਲ ਵੇਖਿਓ। ਤੁਹਾਨੂੰ ਪਹਿਲਾਂ ਸੁਣਾ ਦਈਏ ਇਹ MLA ਸਾਹਿਬ ਕਿਸਾਨਾਂ ਦੇ ਧਰਨੇ 'ਚ ਆ ਕੇ ਕਿਸਾਨਾਂ ਦੇ ਨਾਲ ਬਹਿ ਕੇ ਕੀ ਬੋਲਿਆ, ਤੇ ਫਿਰ ਆਪਾਂ ਕਰਦੇ ਆ ਅਗਲੀ ਗੱਲ ਵੀ ਹਕੀਕਤ ਕੀ ਆ, ਸੱਚਾਈ ਕੀ ਆ, ਅਸਲੀਅਤ ਕੀ ਆ। ਆ ਮਾੜਾ ਜਿਹਾ ਸੁਣ ਲਓ।
ਕਿਸਾਨ ਜਿਹੜੇ ਆ, ਇਹ ਬਿਲਕੁਲ ਜਾਇਜ਼ ਗੱਲ ਕਰ ਰਹੇ ਆ ਔਰ ਕਿਸਾਨ ਦੇਸ਼ ਦਾ ਧੁਰਾ ਨੇ, ਕਿਸਾਨ ਦੇਸ਼ ਦੀ ਬੈਕਬੋਨ ਨੇ, ਕਿਸਾਨ ਦੀ ਗੱਲ ਸੁਣਨੀ ਚਾਹੀਦੀ ਹੈ ਜੀ, ਠੀਕ ਹੈ ਨਾ ਜੀ। ਜਦੋਂ ਮੈਂ MLA ਨਹੀਂ ਸੀ ਬਣਿਆ, ਮੈਂ ਤਾਂ ਨਾਲ ਬਹਿੰਦਾ ਸੀਗਾ ਜੀ, ਤਾਂ ਨਾਲ ਹੈ ਜੀ, ਜਿੱਥੇ ਕਹੋਗੇ ਉੱਥੇ ਨਾਲ ਚੱਲਾਂਗੇ ਜੀ, ਪਰ ਗੱਲ ਨੂੰ ਪ੍ਰੋਪਰ ਸਮੂਥ ਤਰੀਕੇ ਨਾਲ ਗੱਲ ਸਿਰੇ ਲਾਈ ਜਾਵੇ।
ਹੁਣ ਥੋੜਾ ਜਿਹਾ ਦਿਮਾਗ ਨੂੰ ਖੁਰਚਣਾ ਪੈਣਾ ਤੇ ਦਿਮਾਗ ਲਾ ਕੇ ਸੋਚਣਾ ਪੈਣਾ ਹੈ। ਇੱਕੋ ਮੁੱਦੇ ਤੇ ਇੱਕੋ ਆਮ ਆਦਮੀ ਪਾਰਟੀ ਦੇ ਕਈ ਸਾਰੇ ਰੰਗ ਤੇ ਚਿਹਰੇ ਨਜ਼ਰ ਆਏ ਨੇ। ਦੇਖੋ, ਪਹਿਲਾਂ ਵੋਟਾਂ ਤੋਂ ਪਹਿਲਾਂ ਜਦੋਂ ਅਜੇ ਸਰਕਾਰ ਨਹੀਂ ਸੀ ਬਣੀ, ਉਦੋਂ ਇਹਨਾਂ ਹੀ ਕਿਸਾਨਾਂ ਦੇ ਮੁੱਦਿਆਂ ਤੇ ਭਗਵੰਤ ਮਾਨ ਸਾਹਿਬ ਖੁਦ ਤੇ ਸਾਰੀ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਵੀ ਕਿਸਾਨਾਂ ਦੀਆਂ ਮੰਗਾਂ ਠੀਕ ਨੇ, ਮਸਲੇ ਠੀਕ ਨੇ, ਤੇ ਨਾਲੇ ਕਿਹਾ ਕਰਦੇ ਸੀ ਮਾਨ ਸਾਹਿਬ ਵੀ ਇਹ ਜਿਹੜੀ ਪੰਜਾਬ ਸਰਕਾਰ ਆ, ਇਹ ਕਿਸਾਨਾਂ ਦੇ ਮਸਲੇ ਨਹੀਂ ਹੱਲ ਕਰ ਰਹੀ, ਇਹ ਪਾਸੇ ਹੋਵੇ, ਸਾਨੂੰ ਦਿਓ ਸਰਕਾਰ ਔਰ ਅਸੀਂ ਤੁਰੰਤ ਕਿਸਾਨਾਂ ਦੇ ਮਸਲੇ ਹੱਲ ਕਰਾਂਗੇ, ਮਜ਼ਦੂਰਾਂ ਦੇ ਮਸਲੇ ਹੱਲ ਕਰਾਂਗੇ। 5 ਮਿੰਟਾਂ 'ਚ MSP ਦੀ ਗੱਲ ਵੀ ਕੀਤੀ ਔਰ ਨਾਲ ਮਾਨ ਸਾਹਿਬ ਨੇ ਕਿਹਾ ਕਿ ਅਸੀਂ 22 ਦੀਆਂ 22 ਫਸਲਾਂ ਤੇ MSP ਦਿਆਂਗੇ। ਇਹ ਗੱਲ ਭਗਵੰਤ ਮਾਨ ਸਾਹਿਬ ਨੇ ਖੁਦ ਦੋ ਤਿੰਨ ਵੀਡੀਓ ਦੇ ਵਿੱਚ ਵੋਟਾਂ ਤੋਂ ਪਹਿਲਾਂ ਬੋਲੀ ਸੀ। ਇੱਕ ਚਿਹਰਾ ਹੋ ਗਿਆ ਉਹ। ਹੁਣ ਆਹ ਜਿਹੜਾ ਅੱਜ ਦਾ ਰੂਪ ਹੈ, ਤੁਸੀਂ ਦੇਖੋ, ਇੱਕ ਪਾਸੇ ਭਗਵੰਤ ਮਾਨ ਸਾਹਿਬ ਜਦੋਂ ਕੇਂਦਰ ਸਰਕਾਰ ਦੇ ਖਿਲਾਫ ਧਰਨੇ ਲੱਗਦੇ ਨੇ, ਰੋਡ ਰੋਕੇ ਜਾਂਦੇ ਨੇ, ਉਦੋਂ ਕਹਿੰਦੇ ਆ ਕਿ ਅਸੀਂ ਨਾਲ ਆ, ਕਿਸਾਨ ਠੀਕ ਕਰ ਰਹੇ ਨੇ। ਜਦੋਂ ਕਿਸਾਨ ਦਿੱਲੀ ਰਾਜਧਾਨੀ 'ਚ ਜਾਂਦੇ ਨੇ ਤਾਂ ਮਾਨ ਸਾਹਿਬ ਕਹਿੰਦੇ ਨੇ ਬਿਲਕੁਲ ਠੀਕ ਆ, ਕਿਸਾਨਾਂ ਨੂੰ ਰੋਕਿਆ ਕਿਉਂ ਜਾਂਦਾ ਹੈ, ਰਾਜਧਾਨੀ ਉਹਨਾਂ ਦੀ ਆਪਦੀ ਹੈ, ਕੀ ਫਿਰ ਉਹ ਲਾਹੌਰ ਜਾਣਗੇ? ਤੇ ਜਦੋਂ ਕਿਸਾਨ ਚੰਡੀਗੜ੍ਹ ਜਾਂਦੇ ਨੇ, ਜਿੱਥੇ ਮਾਨ ਸਾਹਿਬ ਹੋਰੀ ਰਾਜ ਕਰ ਰਹੇ ਨੇ, ਫਿਰ ਮਾਨ ਸਾਹਿਬ ਪੁਲਿਸ ਲਾਉਂਦੇ ਨੇ, ਫਿਰ ਕਿਸਾਨਾਂ ਦੀ ਫੜੋ ਫੜੀ ਹੁੰਦੀ ਆ, ਫਿਰ ਉਹਨਾਂ ਨੂੰ ਜੇਲ੍ਹਾਂ 'ਚ ਤੁੰਨਿਆ ਜਾਂਦਾ ਹੈ, ਫਿਰ ਕਿਹਾ ਜਾਂਦਾ ਵੀ ਧਰਨਾ ਨਹੀਂ ਲਾਉਣ ਦੇਣਾ। ਫਿਰ ਜਦੋਂ ਕਿਸਾਨ ਹੁਣ 10 ਤਰੀਕ ਨੂੰ ਕੱਲ MLA ਦੇ ਘਰ ਅੱਗੇ ਆਉਂਦੇ ਨੇ ਤਾਂ ਫਿਰ ਤਿੰਨ ਰੂਪ ਵੇਖਣ ਨੂੰ ਮਿਲਦੇ ਨੇ। ਇੱਕ ਜਿਹੜਾ ਭਗਵੰਤ ਮਾਨ ਸਾਹਿਬ ਹੈ, ਉਹ ਇਹਦੇ ਤੇ ਚੁੱਪੀ ਧਾਰ ਲੈਂਦੇ ਨੇ, ਮਤਲਬ ਇਗਨੋਰ ਕਰਦੇ ਨੇ। ਦੂਜਾ ਇੱਕ ਇਹ ਜਿਹੜਾ MLA ਦੇਵ ਮਾਨ ਹੈ, ਇਹ ਕਿਸਾਨਾਂ ਦੇ ਧਰਨੇ ਦੇ ਵਿੱਚ ਹੀ ਆ ਕੇ ਬਹਿ ਗਿਆ, ਕਹਿੰਦਾ ਮੰਗਾਂ ਠੀਕ ਨੇ, ਗੱਲ ਕਿਸਾਨਾਂ ਦੀ ਸੁਣੀ ਜਾਣੀ ਚਾਹੀਦੀ ਹੈ। ਔਰ ਇੱਕ MLA Aam Aadmi party ਦਾ ਕੁਲਵੰਤ ਸਿੰਘ ਮੋਹਾਲੀ, ਉਹ ਕਿਸਾਨਾਂ ਦੇ ਧਰਨੇ 'ਚ ਆਇਆ, ਮਾਈਕ ਤੇ ਬੋਲਿਆ, ਕਹਿੰਦਾ ਲੰਗਰ ਵੀ ਤਿਆਰ ਹੈ, ਚਾਹ ਵੀ ਤਿਆਰ ਹੈ, ਅਸੀਂ ਤੁਹਾਡੇ ਵਰਗੇ ਆ, ਧਰਨੇ ਲਾਉਣੇ ਗਲਤ ਨਹੀਂ, ਇਹ ਕਾਨੂੰਨੀ ਨੇ, ਇਹ ਸੰਵਿਧਾਨਕ ਨੇ, ਲਾਓ, ਤੁਹਾਡਾ ਅਧਿਕਾਰ ਹੈ ਤੇ ਚਾਹ ਪੀ ਕੇ ਜਾਇਓ। ਹੁਣ ਦੇਖੋ ਇਹ ਪੋਜੀਸ਼ਨ ਆ ਗਈਆਂ। ਉਸ ਤੋਂ ਬਾਅਦ ਇੱਕ ਤਸਵੀਰ ਅੱਜ ਹੋਰ ਆਈ ਹੈ, ਉਹ ਆਈ ਹੈ ਆਹਾ, ਜਿਹੜਾ ਅੱਜ ਗੁਰਦਾਸਪੁਰ ਦੇ ਪਿੰਡ ਭਰਤ ਦੇ ਵਿੱਚ ਲਾਠੀ ਚਾਰਜ ਹੋਇਆ ਕਿਸਾਨਾਂ ਦੇ ਉੱਪਰ, ਖਿੱਚ ਧੂਹ ਹੋਈ ਹੈ, ਘੜੀਸਿਆ ਗਿਆ ਕਿਸਾਨਾਂ ਨੂੰ। ਉਹ ਮਸਲਾ ਸੀ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ, ਕਿਸਾਨ ਕਰ ਰਹੇ ਆ ਉਹਦਾ ਵਿਰੋਧ, ਤੇ ਸਰਕਾਰ ਫਿਰ ਉਹਨਾਂ ਜ਼ਮੀਨਾਂ ਨੂੰ ਲੈਣ ਦੇ ਲਈ ਪੁਲਿਸ ਲੈ ਕੇ ਚੜ੍ਹੀ ਹੈ। ਤੇ ਅੱਜ ਫਿਰ ਕਿਸਾਨਾਂ ਦੀ ਉੱਥੇ ਪੱਗਾਂ ਵੀ ਲੱਥੀਆਂ, ਖਿੱਚ ਧੂਹ ਵੀ ਹੋਈ ਆ, ਬੜਾ ਕੁਝ ਹੋਇਆ। ਹੁਣ ਇਹ ਜਿਹੜਾ ਦੇਵ ਮਾਨ ਵਾਲਾ ਮਾਮਲਾ ਹੈ, ਇਹਦੇ ਤੇ ਗੱਲ ਕਰ ਲਈਏ। ਇਹ ਕੀ ਹੈ? ਦੇਖੋ ਸਿੱਧੀ ਗੱਲ ਆ, ਇੱਕ ਤਾਂ ਪਾਰਟੀ ਦੇ ਅੰਦਰ ਕੰਟਰਾਡਿਕਸ਼ਨ ਹੈਗੀਆਂ ਹੀ ਨੇ, ਵਿਰੋਧ ਹੈਗੇ ਨੇ। ਭਗਵੰਤ ਮਾਨ ਸਾਹਿਬ ਨਾਲ ਸਾਰੇ MLA ਸਹਿਮਤ ਨਹੀਂ ਗੇ, ਪਾਰਟੀ ਵੀ ਪੂਰੀ ਭਗਵੰਤ ਮਾਨ ਸਾਹਿਬ ਨਾਲ ਸਹਿਮਤ ਨਹੀਂ, ਕਿਉਂਕਿ ਭਗਵੰਤ ਮਾਨ ਸਾਹਿਬ ਵੀ ਕੋਈ ਸਿੱਧੇ ਨਹੀਂ ਗੇ, ਉਹ ਸੁਭਾਅ ਦੇ ਕੁਝ ਅੜੀਅਲ ਨੇ, ਮੂਡੀ ਨੇ, ਮੂਡ ਚੜ੍ਹ ਗਿਆ ਤਾਂ ਗੋਡੀਂ ਹੱਥ ਵੀ ਲਾ ਦਿੰਦੇ ਨੇ ਕਿਸਾਨ ਆਗੂਆਂ ਦੇ। ਜੋਗਿੰਦਰ ਉਗਰਾਹਾਂ ਨੇ ਮੈਨੂੰ ਆਪ ਦੱਸਿਆ ਕਿ ਮੇਰੇ ਗੋਡੀਂ ਹੱਥ ਲਾਏ ਭਗਵੰਤ ਮਾਨ ਨੇ ਮੁੱਖ ਮੰਤਰੀ ਬਣਨ ਤੋਂ ਬਾਅਦ, ਕਹਿੰਦਾ ਤੁਸੀਂ ਸਾਡੇ ਬਜ਼ੁਰਗ ਹੋ। ਤੇ ਫਿਰ ਹੁਣ ਉਹੀ ਜੋਗਿੰਦਰ ਉਗਰਾਹਾਂ ਹੋਰਾਂ ਨੂੰ ਬੇਇੱਜ਼ਤੀ ਕਰਕੇ ਉਹ ਕਹਿੰਦੇ ਸਾਡੀ ਚਲਾ ਗਿਆ। ਤੇ ਭਗਵੰਤ ਮਾਨ ਸਾਹਿਬ ਨਾਲ ਸਾਰੇ ਸਹਿਮਤ ਨਹੀਂ। ਇਸੇ ਤਰ੍ਹਾਂ ਦੇਵ ਮਾਨ ਤੇ ਭਗਵੰਤ ਮਾਨ ਦੀ ਵੀ ਕੋਈ ਚੰਗੀ ਬਣਦੀ ਨਹੀਂਗੀ, ਇਹਦੀ ਚਰਚਾ ਬਹੁਤ ਵਾਰ ਮੀਡੀਆ 'ਚ ਹੋਈ ਹੈ। ਦੇਵ ਮਾਨ ਬੜੀ ਵਾਰ ਇਸ ਤਰ੍ਹਾਂ ਦੀਆਂ, ਮਤਲਬ ਜਿਹਨੂੰ ਆਪਾਂ ਇਤਰਾਜ਼ ਜੇ ਕਹਿੰਦੇ ਆ, ਉਹ ਕਰਦੇ ਵੇਖੇ ਗਏ ਨੇ। ਹੁਣ ਆਮ ਆਦਮੀ ਪਾਰਟੀ ਦਾ MLA Kunwar Vijay Pratap, ਉਹਨੇ ਤਾਂ 20 ਵਾਰ ਕਹਿਤਾ ਵੀ ਆਮ ਆਦਮੀ ਪਾਰਟੀ ਆਪਣੇ ਆਦੇਸ਼ਾਂ ਤੋਂ ਭਟਕ ਗਈ ਹੈ, ਉਹ ਆਪਣੀਆਂ ਗਰੰਟੀਆਂ ਤੋਂ ਭਟਕ ਗਈ ਹੈ, ਉਹ ਆਪਣੀ ਸੋਚ ਤੇ ਵਿਚਾਰਧਾਰਾ ਜਿਹੜੀ ਕਹਿੰਦੀ ਸੀ ਉਹਦੇ ਤੋਂ ਭਟਕ ਗਈ ਹੈ। ਲੋਕਾਂ ਨੇ ਵੀ ਕਿਹਾ ਵੀ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਕਿੱਧਰ ਗਈਆਂ ਨੇ। ਤਾਂ ਫਿਰ ਦੇਵ ਮਾਨ ਨੇ ਇਹ ਜਿਹੜਾ ਕੁਝ ਕੀਤਾ, ਇਹ ਕੀ ਹੈ?
ਪਹਿਲਾਂ ਦੇਵ ਮਾਨ ਨੇ ਜੋ ਕਿਹਾ, ਕਿਹਾ ਤਾਂ ਉਹਨੇ ਠੀਕ ਹੈ, ਪਰ ਐਂਡ ਤੇ ਕਹਿੰਦਾ ਕੇਂਦਰ ਸਰਕਾਰ ਨੂੰ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਮਤਲਬ ਕਿਸਾਨਾਂ ਦਾ ਵੀ ਪੱਖ ਰੱਖ ਗਿਆ ਤੇ ਨਾਲ ਗੱਲ ਵੀ ਕੇਂਦਰ ਤੇ ਪਾ ਗਿਆ। ਐ ਨਹੀਂ ਕਿਹਾ ਵੀ ਪੰਜਾਬ ਸਰਕਾਰ ਮੰਨੇ ਜਿਹੜੀਆਂ ਪੰਜਾਬ ਨਾਲ ਸੰਬੰਧਿਤ, ਮਤਲਬ ਵੀ ਕਿਸਾਨਾਂ ਦੇ ਵਿੱਚ ਵੀ ਚੰਗਾ ਬਣਿਆ ਰਵਾਂ ਤੇ ਪਾਰਟੀ ਕੋਲ ਵੀ ਮੈਂ ਕਹਿ ਦਿਆਂ ਵੀ ਮੈਂ ਐਂਡ ਤੇ ਇਹ ਹੀ ਕਿਹਾ ਵੀ ਕੇਂਦਰ ਸਰਕਾਰ ਮੰਗਾਂ ਕਿਉਂ ਨਹੀਂ ਮੰਨਦੀ, ਮੰਨੇ। ਮਤਲਬ ਆਪਦੇ ਤੇ ਵੀ ਗੱਲ ਆਉਣ ਨਹੀਂ ਦਿੱਤੀ। ਇਹਨੂੰ ਤਾਂ ਕਹਿੰਦੇ ਆ ਲੀਡਰੀ, ਨੇਤਾਗਿਰੀ। ਵੇਖੋ, ਸੱਪ ਵੀ ਮਾਰਤਾ ਤੇ ਸੋਟੀ ਵੀ ਬਚਾ ਲਈ ਹੈ, ਕਿਸਾਨਾਂ ਦੇ ਲਈ ਵੀ ਚੰਗਾ ਬਣ ਗਿਆ ਤੇ ਪਾਰਟੀ 'ਚ ਵੀ ਚੰਗਾ ਬਣਿਆ ਰਿਹਾ। ਪਰ ਕਿਸਾਨ ਹੁਣ ਇੰਨੇ ਭੋਲੇ ਨਹੀਂ ਰਹੇ, ਉਹਨਾਂ ਨੇ ਉਦੋਂ ਹੀ ਕਹਿਣਾ ਸ਼ੁਰੂ ਕਰਤਾ ਸਟੇਜ ਤੋਂ ਵੀ ਵੇਖੋ, ਅਸੀਂ ਜਾਣਦੇ ਹਾਂ ਇਹ ਜਿਹੜੇ MLA ਸਾਹਿਬ ਨੇ ਇਹ ਇੱਥੇ ਕਿਉਂ ਆਏ ਨੇ, ਕੀ ਮਕਸਦ ਹੈ ਇਹਨਾਂ ਦਾ, ਤੇ ਜੇ ਇਹ ਸਾਡੇ ਹੱਕ 'ਚ ਨੇ ਤਾਂ ਸਿੱਧਾ ਪ੍ਰੈਸ ਕਾਨਫਰੰਸ ਕਰਕੇ ਜਾਂ ਆਪਣੀ ਪਾਰਟੀ ਨੂੰ ਕਹਿਣ ਕਿ ਤੁਸੀਂ ਗਲਤ ਕਰ ਰਹੇ ਹੋ, ਇਹ ਠੀਕ ਨਹੀਂ ਹੈਗਾ, ਇਹ ਜਮਹੂਰੀ ਨਹੀਂਗਾ, ਇਹ ਲੋਕਤੰਤਰੀ ਨਹੀਂਗਾ। ਹੁਣ ਜਿਹੜੀ ਗੱਲ ਭਗਵੰਤ ਮਾਨ ਸਾਹਿਬ ਦੇ ਰਵੱਈਏ ਦੀ ਹੈ, ਦੇਖੋ ਭਗਵੰਤ ਮਾਨ ਸਾਹਿਬ ਦਾ ਰਵੱਈਆ ਜਿਹੜਾ, ਉਹਨੇ ਆਮ ਆਦਮੀ ਪਾਰਟੀ ਨੂੰ ਮਾਂਜਾ ਲਾਉਣਾ, ਫੱਟੀ ਪੋਚਣੀ ਹੈ। ਕੀ ਆਮ ਆਦਮੀ ਪਾਰਟੀ ਦਾ ਨੁਕਸਾਨ ਚੰਡੀਗੜ੍ਹ ਧਰਨੇ ਨੇ ਵੱਧ ਕਰਨਾ ਸੀ ਜਾਂ ਜਿਹੜੇ ਕੱਲ 80-90 ਥਾਵਾਂ ਤੇ ਪੰਜਾਬ 'ਚ ਧਰਨੇ ਲੱਗੇ ਉਹ ਵੱਧ ਕਰ ਰਹੇ ਨੇ? ਦੇਖੋ, ਹੌਲੀ ਹੌਲੀ ਕੋਈ ਮੁੱਦਾ ਉੱਭਰਦਾ, ਵਿਰੋਧ ਬਣਦਾ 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 ਹੁੰਦਾ। ਆਮ ਆਦਮੀ ਪਾਰਟੀ ਸ਼ਾਇਦ ਸਿਆਸੀ ਤੌਰ ਤੇ ਇੱਥੇ ਖਾ ਰਹੀ ਮਾਰ। ਜੇ ਧਰਨਾ ਲੱਗਣ ਦਿੰਦੇ ਚੰਡੀਗੜ੍ਹ, ਫਿਰ ਨੁਕਸਾਨ ਘੱਟ ਹੋਣਾ ਸੀ। ਹੁਣ ਜਿਵੇਂ ਕਿਸਾਨਾਂ ਦੇ ਉੱਪਰ ਫੜੋ ਫੜੀ ਕਰਕੇ ਉਹ ਸਾਰਾ ਮਾਹੌਲ ਬਣਾ ਲਿਆ, ਜਿਹੜਾ ਨਿਊਟਰਲ ਕਿਸਾਨ ਹੈ ਨਾ, ਜਿਹੜਾ ਆਮ ਆਦਮੀ ਪਾਰਟੀ ਨਾਲ ਸਿੱਧੇ ਰੂਪ 'ਚ ਨਹੀਂ ਜੁੜਿਆ, ਉਹ ਕਿਸਾਨ ਵੋਟ ਆਮ ਆਦਮੀ ਪਾਰਟੀ ਦੀ ਟੁੱਟ ਗਈ, ਉਹ ਤਾਂ ਗਈ, ਕਿਉਂਕਿ ਇਹ ਗੱਲ ਬਣ ਗਈ ਕਿ ਕਿਸਾਨਾਂ ਦੇ ਉੱਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਫੜੋ ਫੜੀ ਹੁੰਦੀ ਹੈ, ਜੇਲ੍ਹਾਂ ਹੁੰਦੀਆਂ ਨੇ, ਡੰਡੇ ਪੈਂਦੇ ਨੇ। ਇਹ ਵੇਖੋ, ਟੈਗ ਤਾਂ ਲੱਗ ਗਿਆ। ਹੁਣ ਆਮ ਆਦਮੀ ਪਾਰਟੀ ਪਲੋਸਣ ਦੀ ਜੇ ਕੋਸ਼ਿਸ਼ ਕਰੇਗੀ ਵੀ ਤੇ ਹੁਣ ਐਡਾ ਸੌਖਾ ਕੰਮ ਨਹੀਂਗਾ। SKM ਵੱਡੀ ਤਾਕਤ ਹੈ। ਵੇਖੋ, ਜਿਹੜੇ ਪਹਿਲਾਂ ਮੁੱਖ ਮੰਤਰੀ ਸੀ ਨਾ, ਭਗਵੰਤ ਮਾਨ ਸਾਹਿਬ ਨੇ ਜਿਵੇਂ ਕਿਹਾ ਮੈਂ ਮੁੱਖ ਮੰਤਰੀ ਹਾਂ, ਮੈਂ ਐਕਸ਼ਨ ਵੀ ਲੈ ਸਕਦਾ। ਮਾਨ ਸਾਹਿਬ ਐਕਸ਼ਨ ਬਾਦਲ ਵੀ ਲੈ ਸਕਦਾ ਹੁੰਦਾ ਸੀ। ਜੇਕਰ ਉਹ ਐਂ ਜਿਹਾ ਆ ਕੇ ਖੜ ਜਾਂਦਾ ਸੀ ਨਾ ਲੋਕਾਂ 'ਚ, ਐ ਨਹੀਂ ਹੁੰਦਾ ਸੀ ਵੀ ਉਹਨੂੰ ਪਤਾ ਨਹੀਂ ਸੀ ਮੇਰੀ ਤਾਕਤ ਕੀ ਹੈ, ਪਤਾ ਹੁੰਦਾ ਸੀ, ਪਰ ਉਹਨੂੰ ਇਹ ਪਤਾ ਹੁੰਦਾ ਸੀ ਵੀ ਮੈਂ ਪੰਜ ਵਾਰੀ ਮੁੱਖ ਮੰਤਰੀ ਕਿਵੇਂ ਬਣਨਾ ਹੈ। ਪੰਜ ਵਾਰੀ ਬਣਿਆ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਹਨੂੰ ਪਤਾ ਸੀ ਪੰਜ ਵਾਰੀ ਕਿਵੇਂ ਬਣਨਾ। ਮਾਨ ਸਾਹਿਬ, ਤੁਸੀਂ ਇੱਕ ਵਾਰੀ ਤਾਂ ਗਏ ਬਣ, ਜਾਓ ਦੂਜੀ ਵਾਰੀ ਬਣ ਕੇ ਵਿਖਾਇਓ ਇਹਨਾਂ ਤਰੀਕਿਆਂ ਨਾਲ। ਨਹੀਂ ਬਣ ਸਕੋਗੇ ਤੇ ਹੋ ਸਕਦਾ ਜਿਵੇਂ ਕੇਜਰੀਵਾਲ ਦਿੱਲੀ ਚੋਂ ਹਾਰ ਗਿਆ ਨਾ, ਤੁਹਾਡੀ ਪੰਜਾਬ 'ਚ ਹੀ ਮੰਜੀ ਠੋਕ ਦੇਣੀ ਲੋਕਾਂ ਨੇ, ਫੱਟੀ ਪੋਚ ਦੇਣੀ ਹੈ। ਔਰ ਜੇ ਆਹ ਤਰੀਕੇ ਚਲਾਉਂਦੇ ਰਹੇ ਤੁਸੀਂ, ਤਾਂ ਤੁਸੀਂ ਦੇਖਿਓ, ਇਹ ਚੰਨੀ ਸਾਹਿਬ ਹੋਰੀ ਜਿਹੜੇ ਅੱਧੀ ਰਾਤ 12 ਵਜੇ ਜਾ ਕੇ ਥਾਣੇ 'ਚ ਕਿਸਾਨਾਂ ਨੂੰ ਮਿਲਦੇ, ਇਹਨਾਂ ਦਾ ਦਾਅ ਤੁਸੀਂ ਆਪੇ ਲਵਾਉਣਾ।
ਤੇ ਪੰਗੇ ਤੁਸੀਂ ਵੀ ਲੈ ਚੁੱਕੇ ਹੋ ਦੂਜੀਆਂ ਪਾਰਟੀਆਂ ਨਾਲ, ਤੇ ਉਹਨਾਂ ਨੇ ਵੀ ਲੱਭ ਲੱਭ ਫਿਰ ਤੁਹਾਡੇ ਤੇ ਕੇਸ ਪਾਉਣੇ ਨੇ। ਮਾਨ ਸਾਹਿਬ, ਐ ਵੀ ਹੋ ਸਕਦਾ ਆਉਣ ਵਾਲੇ ਟਾਈਮ 'ਚ ਤੁਸੀਂ ਵੀ ਅੰਦਰ ਜਾਓ, ਮਜੀਠੀਆ ਵਾਂਗ, ਭਾਰਤ ਭੂਸ਼ਣ ਆਸ਼ੂ ਵਾਂਗ, ਧਰਮਸੋਤ ਵਾਂਗ ਤੇ ਹੋਰਨਾਂ ਕਈਆਂ ਵਾਂਗ। ਇਹ ਹੋ ਸਕਦਾ ਹੈ। ਹੁਣ ਇੱਥੇ ਇਹ ਨਹੀਂਗਾ ਕਿ ਅਸੀਂ ਤਾਂ ਸੱਚੇ ਆ। ਸੱਚੇ ਤਾਂ ਕਹਿੰਦੇ ਆ, ਕੇਜਰੀਵਾਲ ਸਾਹਿਬ ਵੀ ਕਹਿੰਦੇ ਬਹੁਤ ਸੱਚੇ ਨੇ, ਤੁਸੀਂ ਤਾਂ ਕਹਿੰਦੇ ਹੋ, ਸਾਰੀ ਪਾਰਟੀ ਕਹਿੰਦੀ ਆ, ਪਰ ਅੰਦਰ ਤਾਂ ਉਹਨਾਂ ਨੂੰ ਵੀ ਕਰਤਾ ਨਾ ਅਗਲੇ ਨੇ। ਮੈਂ ਇੱਧਰ ਨੂੰ ਨਹੀਂ ਜਾਣਾ, ਮੈਂ ਗੱਲ ਕਰਨੀ ਚਾਹੁੰਦਾ ਪੰਜਾਬ ਦੇ ਲੋਕਾਂ ਤੇ ਸਰਕਾਰ ਦੀ। ਮੁੱਖ ਮੰਤਰੀ ਕੋਲ ਪਾਵਰ ਹੁੰਦੀ ਹੈ, ਪਤਾ ਸਾਰਿਆਂ ਨੂੰ। ਮੁੱਖ ਮੰਤਰੀ ਕਹਦੇ ਫੜ ਕੇ ਸਾਰਾ ਪਿੰਡ ਅੰਦਰ ਕਰ ਦਿਓ, ਤੇ ਡੀਜੀਪੀ ਦੀ ਕੀ ਮਜਾਲ ਹੈ ਵੀ ਕਹੇ ਅਸੀਂ ਨਹੀਂ ਕਰਦੇ? ਕਰਨਾ ਪੈਣਾ। ਪਰ ਉਸ ਪਿੰਡ ਦੇ ਵਿੱਚੋਂ ਫਿਰ ਮੁੱਖ ਮੰਤਰੀ ਵੋਟ ਲੈ ਜਾਊਗਾ, ਇਹ ਮੁੱਖ ਮੰਤਰੀ ਨੂੰ ਪਹਿਲਾਂ ਸੋਚਣਾ ਪੈਣਾ। ਦੇਖੋ, ਇਹ ਕੋਈ ਰਾਜਿਆਂ ਦਾ ਰਾਜ ਤੇ ਹੈ ਨਹੀਂ ਵੀ ਜੱਦੀ ਪੁਸ਼ਤੀ ਹੈਗਾ, ਜਿੰਨਾ ਚਿਰ ਜਿਉਣੇ ਆਪਾਂ ਰਾਜੇ ਹੀ ਰਹਿਣਾ। ਇਹ ਤਾਂ ਵੋਟ ਰਾਜ ਹੈ। ਤੇ ਇਹੋ ਜੀ ਬਾਟੀ ਕਿਸਾਨ ਕੱਲ ਕਹਿੰਦੇ ਰਹੇ, ਭਾਸ਼ਣ ਸੁਣੇ ਹੋਣਗੇ, ਕਿਸਾਨਾਂ ਨੇ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਅੱਗੇ, ਫਰੀਦਕੋਟ ਦੇ MLA ਦੀ ਕੋਠੀ ਅੱਗੇ, ਬਾਕੀ ਥਾਵਾਂ ਤੇ ਸ਼ਰੇਆਮ ਕਿਹਾ, ਉਹ ਕਹਿੰਦੇ ਹੁਣ ਰੂੜੀਆਂ ਤੋਂ ਭਜਾਵਾਂਗੇ ਅਸੀਂ ਜਦੋਂ ਵੋਟਾਂ ਮੰਗਣ ਆਏ ਸਾਡੇ ਪਿੰਡਾਂ 'ਚ। ਪਿੰਡਾਂ 'ਚ ਤਾਂ ਕਿਸਾਨਾਂ ਦੀ ਚੱਲਦੀ ਬਈ, ਪਿੰਡਾਂ 'ਚ ਤਾਂ ਕਿਸਾਨਾਂ ਦੀ ਹੈਗੀ ਤਾਕਤ। ਜਦੋਂ ਚੋਣ ਜਾਬਤਾ ਲੱਗਾ ਹੁੰਦਾ ਨਾ, ਉਦੋਂ ਜਿਹੜੇ MLA ਉਹਨਾਂ ਦੇ ਨਾਲ ਗੱਡੀਆਂ ਪੁਲਿਸ ਦੀਆਂ ਨਹੀਂ ਜਾ ਸਕਣੀਆਂ। ਕਿੰਨੇ ਜਾਣਗੇ? 2, 3, 4। ਤੇ ਫਿਰ ਜਿਵੇਂ ਬੀਜੇਪੀ ਵਾਲਿਆਂ ਦੀ ਟਾਪ ਲਾਉਂਦੇ ਰਹੇ ਆ ਕਿਸਾਨ, ਐ ਕਿਸਾਨਾਂ ਨੇ ਕੱਲ ਕਿਹਾ, ਮੈਨੂੰ ਯਾਦ ਆ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਨਿਹਾਲ ਸਿੰਘ, ਕਿਸਾਨ ਆਗੂਆਂ ਨੇ ਸਪਸ਼ਟ ਕਿਹਾ ਵੀ ਅਸੀਂ ਭਜਾਵਾਂਗੇ ਜਿਵੇਂ ਇਹਨਾਂ ਨੇ ਸਾਨੂੰ ਭਜਾਇਆ ਨਾ। ਵੇਖੋ, ਮੈਨੂੰ ਲੱਗਦਾ ਮਾਨ ਸਾਹਿਬ ਜਿਹੜੀ ਤਾਕਤ ਵਿਖਾਉਣ ਦੇ ਚੱਕਰ 'ਚ ਪੈ ਗਏ ਆ ਨਾ, ਇਹ ਤਾਕਤ ਕਿਸਾਨਾਂ ਦਾ ਨੁਕਸਾਨ ਘੱਟ ਕਰੇਗੀ, ਆਮ ਆਦਮੀ ਪਾਰਟੀ ਦਾ ਮਾਂਜਾ ਜ਼ਿਆਦਾ ਮਾਰ ਦੇਗੀ। ਝਾੜੂ ਫੇਰ ਦੇਣਾ ਇਸ ਤਾਕਤ ਦੇ ਨਸ਼ੇ ਨੇ। ਮਾਨ ਸਾਹਿਬ ਖੁਸ਼ ਹੋ ਰਹੇ ਹੋਣਗੇ ਵੀ ਮੈਂ ਤਾਂ ਦਬਲ ਤੇ, ਮੈਂ ਤਾਂ ਤੁੰਨ ਤੇ, ਹੁਣ ਬੋਲਣ ਜੋਗੇ ਨਹੀਂ ਛੱਡੇ। ਉਹ ਕਹਿੰਦੇ ਵੇਖੋ, ਸਾਨੂੰ ਪੁਲਿਸ ਨੇ ਰੋਕ ਲਿਆ, ਨਹੀਂ ਜਾਣ ਦਿੱਤਾ। ਉਹ ਕਹਿੰਦੇ ਸਾਡਾ ਮਕਸਦ ਚੰਡੀਗੜ੍ਹ ਜਾ ਕੇ ਧਰਨਾ ਲਾ ਕੇ ਕੀ ਕਰਨਾ ਸੀ? ਚਰਚਾ ਬਣਾਉਣੀ ਆ ਵੀ ਪੰਜਾਬ ਸਰਕਾਰ ਆਹ ਕੁਛ ਕਰ ਰਹੀ ਆ ਤੇ ਬੋਲਦੇ ਆਏ ਆ ਤੇ ਅਸਲੀ ਚਿਹਰਾ ਆ। ਤੇ ਕਿਸਾਨ ਆਗੂ ਹਰਨੇਕ ਮਹਿਮਾ ਕਹਿੰਦਾ ਅਸੀਂ ਤਾਂ ਓਨਾ ਨੰਗੇ ਨਹੀਂ ਸੀ ਕਰ ਸਕਣਾ, ਕਹਿੰਦਾ ਤੇ ਆਪੇ ਹੀ ਲੀੜੇ ਲਾਹ ਕੇ ਖੜ ਗਏ। ਹਰਨੇਕ ਮਹਿਮਾ ਕਹਿੰਦਾ ਨੰਗੇ ਹੀ ਹੋ ਕੇ ਖੜ ਗਏ ਵੀ ਅਸੀਂ ਤਾਂ ਹੈ ਹੀ ਇਦਾਂ ਦੇ ਆ, ਆਹ ਸਾਡਾ ਅਸਲੀ ਚਿਹਰਾ। ਕਹਿੰਦਾ ਅਸੀਂ ਤਾਂ ਲੋਕਾਂ ਨੂੰ ਇੰਨਾ ਚਿਹਰਾ ਵਿਖਾ ਨਹੀਂ ਸੀ ਸਕਣਾ ਜਿੰਨਾ ਮਾਨ ਸਾਹਿਬ ਹੋਰਾਂ ਨੇ ਆਪੇ ਦਿਖਾ ਲਿਆ। ਹੁਣ ਦੱਸੋ ਕੀ ਹਰਨੇਕ ਮਹਿਮਾ ਜਿਹੜਾ ਕਿਸਾਨ ਆਗੂ ਹੈ, ਉਹ ਗਲਤ ਕਹਿ ਰਿਹਾ ਕਿ ਠੀਕ ਕਹਿ ਰਿਹਾ? ਆ ਮੈਨੂੰ ਲੱਗਦਾ ਉਹ ਠੀਕ ਕਹਿ ਰਿਹਾ। ਇੱਥੇ ਆਮ ਆਦਮੀ ਪਾਰਟੀ ਟਪਲਾ ਖਾ ਰਹੀ ਹੈ, ਵੈਸੇ ਆਮ ਆਦਮੀ ਪਾਰਟੀ ਦਾ ਦੋਸ਼ ਨਹੀਂਗਾ।
ਬਾਕੀ ਤੇ ਆਗੂਆਂ ਨੂੰ ਦੀਂਹਦਾ ਸਾਰਾ ਕੁਝ। ਇਹ ਜਿਹੜਾ ਬੰਦਾ ਕੁਰਸੀ ਤੇ ਬਹਿ ਜਾਂਦਾ ਨਾ, ਕੁਰਸੀ ਵੱਡੀ ਤੇ ਕਈ ਵਾਰੀ ਦਿਮਾਗ ਹੁੰਦਾ ਛੋਟਾ, ਉਹ ਨਸ਼ਾ ਐਸਾ ਸੱਚੀ ਮੁੱਚੀ ਹੈ ਭਾਈ। ਪ੍ਰਕਾਸ਼ ਸਿੰਘ ਬਾਦਲ ਦੀ ਵਿਚਾਰਧਾਰਕ ਤੌਰ ਤੇ ਤੇ ਨੀਤੀਆਂ ਦੇ ਤੌਰ ਤੇ ਮੈਂ ਬੜਾ ਵੱਡਾ ਵਿਰੋਧੀ ਹਾਂ ਉਹਨਾਂ ਦਾ, ਪਰ ਇੱਕ ਗੱਲ ਮੈਂ ਕਹਿਣਾ, ਉਹਨੂੰ ਤਾਕਤ ਸਾਂਭਣੀ ਆਉਂਦੀ ਸੀ, ਉਹਨੂੰ ਸੱਤਾ ਦਾ ਨਸ਼ਾ ਬਹੁਤ ਘੱਟ ਚੜ੍ਹਦਾ ਸੀ। ਪਤਾ ਨਹੀਂ ਤਾਂ ਹੋ ਸਕਦਾ ਪਹਿਲੀ ਇੱਕ ਦੋ ਵਾਰ ਕਿਤੇ ਚੜ੍ਹਿਆ ਹੋਵੇ, ਹੌਲੀ ਹੌਲੀ ਫਿਰ ਉਹਨੂੰ ਅਕਲ, ਸਮਝ, ਬੁੱਧੀ ਆ ਗਈ ਹੋਵੇ ਵੀ ਇਹਨੂੰ ਚੜ੍ਹਨ ਨਹੀਂ ਦੇਣਾ ਸਿਰ ਤੇ। ਇਹ ਜਿਹੜੇ ਪਹਿਲੀ ਪਹਿਲੀ ਵਾਰ ਬਣੇ ਨੇ, ਇਹਨਾਂ ਨੂੰ ਬਹੁਤ ਚੜ੍ਹਦਾ। ਇਹ ਚਿੱਟੇ ਨਾਲੋਂ ਭੈੜਾ, ਇਹ ਸ਼ਰਾਬ ਨਾਲੋਂ ਭੈੜਾ। ਹੁਣ ਓਨਾ ਨੁਕਸਾਨ ਤਾਂ ਸ਼ਰਾਬ ਨਹੀਂ ਕਰਦੀ ਜਿੰਨਾ ਇਹ ਨਸ਼ਾ ਕਰਦਾ। ਇਹ ਚੜ੍ਹਿਆ ਹੋਇਆ ਆਮ ਆਦਮੀ ਪਾਰਟੀ ਦੇ ਕੁਝ ਲੋਕਾਂ ਨੂੰ, ਤੇ ਲੋਕ ਕਹਿੰਦੇ ਅਸੀਂ ਲਾਹ ਦੇਣਾ, ਕਹਿੰਦੇ ਆ ਲੈਣ ਦਿਓ 27। ਲੋਕ ਕਹਿੰਦੇ ਆ ਅਸੀਂ ਦੋਵੇਂ ਹੱਥੀਂ ਅਰਦਾਸ ਕਰਦੇ ਆ ਵੀ ਟਾਈਮ ਛੇਤੀ ਗੁਜ਼ਰੇ, ਕਿਤੇ ਟਾਈਮ ਪੀਸ ਛੇਤੀ ਚੱਲੇ ਤੇ ਛੇਤੀ 27 ਚੜ੍ਹੇ, ਛੇਤੀ ਵੋਟਾਂ ਆਉਣ ਤੇ ਅਸੀਂ ਕੇਜਰੀਵਾਲ ਵਾਲਾ ਹਾਲ ਕਰਨਾ, ਕਹਿੰਦੇ ਭਗਵੰਤ ਮਾਨ ਦਾ। ਇਹ ਕੱਲ੍ਹ ਸਟੇਜਾਂ ਤੋਂ ਭਾਸ਼ਣ ਸੁਣ ਲਏ ਹੋਣਗੇ। ਆਮ ਆਦਮੀ ਪਾਰਟੀ ਸੋਚਦੀ ਹੋਣੀ ਅਸੀਂ ਇਹਨਾਂ ਦੇ ਭਾਸ਼ਣ ਸੁਣ ਕੇ ਕੀ ਕਰਨਾ। ਓਏ ਯਾਰ, ਸੁਖਬੀਰ ਬਾਦਲ ਵੱਲ ਵੇਖ ਲਓ, ਉਹ ਕਹਿੰਦਾ ਸੀ 25 ਸਾਲ ਰਾਜ ਕਰਾਂਗੇ। ਲੋਕੀ ਕਹਿੰਦੇ ਠਹਿਰ ਜਾ ਜਰਾ, ਕਰਾਉਣੇ ਤੈਨੂੰ 25 ਸਾਲ। ਉਦੂੰ ਬਾਅਦ ਪੰਜ ਬੰਦੇ ਨਹੀਂ ਉਹਨੂੰ ਪੰਜਾਬ 'ਚ ਲੱਭਦੇ ਪਏ। ਜੀਜੇ ਸਾਲੇ ਦੀ ਵੀ ਲੜਾਈ ਹੋ ਗਈ ਹੁਣ ਤਾਂ। ਪਤਾ ਕਿਉਂ ਹੋਈ ਆ? ਕਹਿੰਦੇ ਜਦੋਂ ਹਾਲ ਮਾੜਾ ਹੋ ਜੇ ਨਾ, ਫਿਰ ਪਰਛਾਵਾਂ ਵੀ ਸਾਥ ਛੱਡ ਜਾਂਦਾ। ਐਹੀਓ ਕੁਛ ਵਾਪਰੀ ਜਾਂਦਾ। ਹੁਣ ਜਦੋਂ ਸੁਖਬੀਰ ਬਾਦਲ ਦੇ ਹਾਲਤ ਹੋ ਗਈ ਬੁਰੀ, ਬੇੜਾ ਗਿਆ ਡੁੱਬ, ਤਾਂ ਹੁਣ ਪਰਛਾਵਾਂ ਵੀ ਸਾਥ ਛੱਡਦਾ ਨਜ਼ਰ ਆ ਰਿਹਾ। ਬਿਕਰਮ ਮਜੀਠੀਆ ਸੱਕਾ ਸਾਲਾ, ਉਹ ਵੀ ਉਲਟ ਬੋਲਣ ਲੱਗ ਪਿਆ। ਇਦੂੰ ਦੱਸੋ, ਇਦੂੰ ਅੱਗੇ ਦੇ ਕਿਹੜੇ ਦਿਨ ਆਉਣੇ ਸੀ? ਤੋ ਅੱਜ ਆਮ ਆਦਮੀ ਪਾਰਟੀ ਨੂੰ ਥੋੜ੍ਹਾ ਜਿਹਾ ਅੱਖਾਂ ਖੋਲ੍ਹ ਕੇ ਵੇਖਣ ਦੀ ਲੋੜ ਹੈ। ਅਮਨ ਅਰੋੜਾ ਸਾਹਿਬ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ ਜਿਹੜੇ ਹੇਠਲੇ ਹੁੰਦੇ ਨਾ ਆਪਣੇ ਬੰਦੇ ਸਾਰੇ ਹੀ, ਇਹ ਬੜੇ ਭੈੜੀ ਚੀਜ਼ ਆ। ਇਹ ਨਾ ਐਵੇਂ ਫੋਕੀ ਸ਼ਾਬਾਸ਼ ਲੈਣ ਲਈ ਪੰਪ ਬਹੁਤ ਦਿੰਦੇ ਆ। ਪੰਜਾਬ 'ਚ ਪੰਪ ਦੇਣ ਦਾ ਰਿਵਾਜ ਬਹੁਤ ਆ, ਵੀ ਚੱਕ ਤੇ ਫੱਟੇ, ਐ ਕਰਤਾ, ਐ ਕਰਤਾ। ਇਹ ਪੰਪਾਂ ਵਾਲੇ ਮਰਾਉਂਦੇ ਹੁੰਦੇ ਆ। ਬੰਦੇ ਨੂੰ ਪੰਪ ਨਾ ਕੋਈ ਦੇਵੇ ਨਾ ਤੇ ਬੰਦਾ ਮਰਦਾ ਨਹੀਂ ਛੇਤੀ। ਇਹ ਪੰਪਾਂ ਵਾਲੇ ਹੀ ਡੋਬਦੇ ਹੁੰਦੇ, ਇਹੀ ਮਰਾਉਂਦੇ ਹੁੰਦੇ ਆ। ਕਹਿੰਦੇ ਹੁੰਦੇ ਆ, ਯਾਰ ਤੂੰ ਛਾਲ ਡੂੰਘੇ ਪਾਣੀ 'ਚ ਬਹੁਤ ਵਧੀਆ ਮਾਰ ਲੈਨਾ, ਵੇਖਿਆ ਤੈਨੂੰ, ਤੂੰ ਤਾਂ ਯਾਰ ਐ ਮਛਲੀ ਵਾਂਗੂ ਹੀ ਤਰਦਾ ਹੋਣਾ। ਤੇ ਮੇਰੇ ਵਰਗਾ ਆ ਕੇ ਪੰਪ 'ਚ ਤੇ ਉੱਥੇ ਮਾਰ ਬਹਿੰਦਾ ਜਿੱਥੋਂ ਨਿਕਲ ਹੀ ਨਹੀਂ ਸਕਦਾ, ਥੱਲੇ ਦਲਦਲ ਹੁੰਦੀ, ਗਾਰਾ ਹੁੰਦਾ, ਉੱਥੇ ਹੀ ਫਸ ਜਾਂਦਾ। ਤਾਂ ਮੈਨੂੰ ਲੱਗਦਾ ਇਹ ਹਾਲਾਤ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਚਮਚੇ ਨੇ ਉਹ ਬਣਾਈ ਬੈਠੇ ਨੇ। ਅਮਨ ਅਰੋੜਾ ਸਾਹਿਬ ਨੇ ਵੀ ਬਿਆਨ ਦਿੱਤੇ ਵੀ ਐ ਨਹੀਂ ਪੰਜਾਬ 'ਚ ਚੱਲਣ ਦੇਣਾ, ਉਹ ਨਹੀਂ ਚੱਲਣ ਦੇਣਾ। ਨਾ ਚੱਲਣ ਦਿਓ ਭਾਈ, ਕਿਸਾਨ ਕਹਿੰਦੇ ਆ, ਤੁਹਾਡੀ ਹਕੂਮਤ ਆ, ਪੁਲਿਸ ਤੁਹਾਡੇ ਹੱਥ 'ਚ ਆ, ਸਾਰਾ ਕੁਝ ਤੁਸੀਂ ਕਰ ਸਕਦੇ ਹੋ, ਨਾ ਚੱਲਣ ਦਿਓ। ਉਹ ਕਹਿੰਦੇ ਪਰ ਵੋਟ ਤਾਂ ਸਾਡੀ ਤੁਸੀਂ ਆਪੇ ਪਾ ਨਹੀਂ ਲੈਣੀ।
ਕਿਸਾਨ ਕਹਿੰਦੇ ਦੋ ਤਰ੍ਹਾਂ ਦੀ ਵੋਟ ਨੇ ਤੁਹਾਨੂੰ ਜਿਤਾਇਆ। ਇੱਕ ਜਿਹੜਾ ਤੁਸੀਂ ਬੀਬੀਆਂ ਨੂੰ ਕਹਿਤਾ ਸੀ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ, ਉਹਨਾਂ ਵਿਚਾਰੀਆਂ ਨੂੰ ਲੱਗਾ ਖਰੇ ਸੱਚੀ ਦੇਣਗੇ, ਇੱਕ ਉਹ ਵੋਟ ਤੁਹਾਨੂੰ ਪੈ ਗਈ। ਦੂਜਾ ਜਿਹੜਾ ਕਿਸਾਨਾਂ ਨੂੰ ਤੁਸੀਂ ਕਿਹਾ ਸੀ 5 ਮਿੰਟਾਂ 'ਚ MSP, ਕਿਸਾਨਾਂ ਨੇ ਸੋਚਿਆ ਯਾਰ ਕਿੰਨਾ ਫਰਾਡ ਕਰ ਲੈਣਗੇ, ਚੱਲ 5 ਨਹੀਂ ਤੇ 5 ਮਿੰਟਾਂ 'ਚ ਨਾ ਤੇ 5 ਦਿਨਾਂ 'ਚ ਦੇ ਦੇਣਗੇ, 5 ਦਿਨਾਂ 'ਚ ਨਾ ਦੇਣਗੇ ਤੇ 5 ਹਫ਼ਤਿਆਂ 'ਚ ਦੇ ਦੇਣਗੇ, 5 ਹਫ਼ਤਿਆਂ 'ਚ ਨਾ ਦਿੱਤੀ ਤੇ 5 ਮਹੀਨਿਆਂ 'ਚ ਦੇ ਦੇਣਗੇ। ਕਿਸਾਨਾਂ ਨੂੰ ਕੀ ਪਤਾ ਸੀ ਵੀ ਬਾਅਦ 'ਚ ਕਹਿਣਗੇ ਸਾਨੂੰ ਤਾਂ ਪਤਾ ਹੀ ਨਹੀਂ MSP ਦੇਣੀ ਕਿਵੇਂ ਆ, ਅਸੀਂ ਤਾਂ ਉਦੋਂ ਹਵਾ 'ਚ ਹੀ ਮਾਰ ਗਏ। ਬੀਬੀ ਅਨਮੋਲ ਗਗਨ ਮਾਨ ਨੇ ਤਾਂ ਇਹੀਓ ਕੁਛ ਕੀਤਾ ਨਾ। ਹੁਣ ਆਮ ਆਦਮੀ ਪਾਰਟੀ ਜਿਹੜੀ ਗੇਮ ਖੇਡ ਰਹੀ ਆ, ਉਹਨੂੰ ਆਮ ਆਦਮੀ ਪਾਰਟੀ ਧਿਆਨ ਨਾਲ ਵਾਚੇ ਵੀ ਕੀ ਉਹ ਗੇਮ ਤੁਹਾਡੇ ਫਾਇਦੇ 'ਚ ਆ, ਤੁਹਾਡਾ ਨੁਕਸਾਨ ਤਾਂ ਨਹੀਂ ਕਰ ਰਹੀ। ਭਾਈ ਜੇਕਰ ਤੁਹਾਡਾ ਹੀ ਨੁਕਸਾਨ ਕਰ ਰਹੀ ਹੈ, ਵੇਖੋ ਸਿੱਧੀ ਗੱਲ, ਜੇ ਤਾਂ ਕੋਈ ਗੇਮ ਕਿਸੇ ਹੋਰ ਦਾ ਨੁਕਸਾਨ ਕਰ ਰਹੀ ਹੋਵੇ, ਮੈਨੂੰ ਲੱਗਦਾ ਅਕਲਮੰਦੀ ਬੁੱਧੀ ਸਭ ਤੋਂ ਵਧੀਆ ਤੇ ਵੱਡੀ ਚੀਜ਼ ਆ। ਬੁੱਧੀ ਤੇ ਅਕਲ ਨਾਲ ਸੋਚਣਾ ਜ਼ਰੂਰੀ ਹੁੰਦਾ। ਜੇ ਕੋਈ ਵੀ ਸਾਡਾ ਐਕਸ਼ਨ, ਕੰਮ, ਫੈਸਲਾ ਸਾਡਾ ਹੀ ਨੁਕਸਾਨ ਕਰਦਾ ਹੋਵੇ, ਫਿਰ ਉਹ ਗਲਤ ਹੁੰਦਾ, ਫਿਰ ਉਹ ਨਹੀਂ ਲੈਣਾ ਚਾਹੀਦਾ। ਅੱਛਾ, ਜੇਕਰ ਫਰਜ਼ ਕਰੋ ਮੈਂ ਕੋਈ ਫੈਸਲਾ ਲੈ ਕੇ ਤੇ 10% ਨੁਕਸਾਨ ਅਗਲੇ ਦਾ ਕਰਾਂ ਤੇ ਉਹ 'ਚ ਜੇ 5% ਵੀ ਮੇਰਾ ਹੋ ਰਿਹਾ ਹੈ ਉਸ ਫੈਸਲੇ 'ਚ ਨੁਕਸਾਨ, ਇਹਦਾ ਮਤਲਬ ਹੈ ਮੇਰਾ ਉਹ ਫੈਸਲਾ ਗਲਤ ਹੈ, ਉਹ ਆਤਮਘਾਤੀ ਹੈ ਮੇਰੇ ਲਈ। ਆਮ ਆਦਮੀ ਪਾਰਟੀ ਕੀ ਕਰ ਰਹੀ ਹੈ? ਜੋ ਕੁਝ ਕਿਸਾਨਾਂ ਨਾਲ ਕਰ ਰਹੀ ਹੈ ਨਾ, ਉਹਦੇ ਵਿੱਚ ਕਿਸਾਨਾਂ ਦਾ ਕੀ ਨੁਕਸਾਨ ਹੈ? ਲੈ SKM ਦੀ ਕਿਹੜੀ ਵੋਟ ਟੁੱਟਦੀ ਪਈ ਆ, ਕੀ ਹੁੰਦਾ ਪਿਆ? ਜਿੰਨਾ ਨੁਕਸਾਨ ਹੋ ਰਿਹਾ ਹੈ ਅਲਟੀਮੇਟਲੀ ਆਮ ਆਦਮੀ ਪਾਰਟੀ ਦਾ ਹੋ ਰਿਹਾ ਹੈ। ਕਾਂਗਰਸ ਇਹਦਾ ਫਾਇਦਾ ਲੈ ਰਹੀ ਹੈ, BJP ਇਹਦਾ ਫਾਇਦਾ ਲੈ ਰਹੀ ਹੈ। ਕਾਂਗਰਸ ਨੇ ਦਾਅ ਲਾਉਣ ਦੀ ਪੂਰੀ ਸੰਭਾਵਨਾ ਕਾਂਗਰਸ ਦੀ 2027 ਚ। ਦੇਖੋ, ਜੇਕਰ ਭਲਾ ਆਮ ਆਦਮੀ ਪਾਰਟੀ ਚੰਡੀਗੜ੍ਹ ਧਰਨਾ ਲੱਗਣ ਦਿੰਦੀ, ਚਲੋ ਧਰਨਾ ਵੀ ਨਾ, ਵੇਖੋ ਕਿਸਾਨਾਂ ਦੇ ਅੰਦਰੋਂ ਜਿਹੜੀਆਂ ਗੱਲਾਂ ਨਿਕਲ ਕੇ ਆਈਆਂ ਵੀ ਜੇਕਰ ਭਗਵੰਤ ਮਾਨ ਸਾਨੂੰ ਵਿਸ਼ਵਾਸ ਉਸ ਦਿਨ SKM ਦੇ ਲੀਡਰਾਂ ਨੂੰ ਦੇ ਦਿੰਦੇ ਮੀਟਿੰਗ ਦੇ ਵਿੱਚ ਵੀ ਕੋਈ ਨਹੀਂ, ਤੁਹਾਡੀਆਂ ਸਾਰੀਆਂ ਮੰਗਾਂ ਤੇ ਵਿਚਾਰ ਕਰਦੇ ਹਾਂ, ਪਰ ਤੁਸੀਂ ਇੱਕ ਵਾਰ ਇਹ ਜਿਹੜਾ ਐਕਸ਼ਨ ਹੈ ਇਹਨੂੰ ਸਾਡੇ ਆਖੇ ਲੱਗ ਕੇ ਮੁਲਤਵੀ ਕਰੋ, ਅਸੀਂ ਵਿਸ਼ਵਾਸ ਦਿੰਦੇ ਹਾਂ ਤੁਹਾਡੀਆਂ ਸਾਰੀਆਂ ਮੰਗਾਂ ਤੇ ਅਸੀਂ ਵਿਚਾਰ ਕਰਾਂਗੇ, ਗੌਰ ਕਰਾਂਗੇ, ਜਿੰਨੀਆਂ ਤੁਰੰਤ ਲਾਗੂ ਹੋ ਸਕਦੀਆਂ ਤੁਰੰਤ ਕਰਾਂਗੇ। ਅਗਲੀ ਮੀਟਿੰਗ ਦੇ ਦਿੰਦੇ ਫਿਰ ਓਏ ਉਹ ਕੰਮ ਟਲ ਜਾਣਾ ਸੀ, ਕਿਸਾਨਾਂ ਨੇ ਮੰਨ ਜਾਣਾ ਸੀ। ਪਰ ਮੁੱਖ ਮੰਤਰੀ ਸਾਹਿਬ ਨੇ ਨਵੀਂ ਨਵੀਂ ਲਾਈ ਹੈ ਕਾਲੀ ਐਨਕ। ਉਹ ਕਾਲੀ ਐਨਕ ਪਤਾ ਨਹੀਂ ਕੀ ਇਹੋ ਜਿਹੀ ਲਾ ਲਈ ਆ ਉਹਨੇ। ਆਹ ਜਿਹੜੀ ਇੱਕ ਜਿਹਨੂੰ ਆਪਾਂ ਸੈਕੂਲਰ ਜਾਂ ਇੱਕ ਜਿਹਨੂੰ ਆਪਾਂ ਕਹਿੰਦੇ ਆ ਕਿ ਸਦਭਾਵਨਾ ਵਾਲੀ ਨੀਤੀ ਜਿਹੜੀ ਆ, ਉਹਦੀ ਥਾਂ ਤੇ ਜਿਵੇਂ ਕਿਸਾਨ ਦੱਸਦੇ ਨੇ ਵੀ ਸਾਨੂੰ ਕਹਿੰਦੇ ਫਿਰ ਐਂ ਦੱਸੋ ਹੁਣ ਪੰਜ ਵਾਲਾ ਤਾਂ ਨਹੀਂ ਕਰਦੇ?
ਜਦੋਂ ਐ ਪੁੱਛੋਗੇ ਫਿਰ ਯਾਰ ਅਗਲੇ ਵੀ ਬੰਦੇ ਆ। ਜਿੰਨਾ ਟਾਈਮ ਭਗਵੰਤ ਮਾਨ ਸਿੰਘ ਜੀ ਆਪਾਂ ਨੂੰ ਹੋਇਆ ਜੰਮਿਆਂ ਨੂੰ, ਮੰਨ ਲਓ ਆਪਾਂ 50 ਸਾਲ ਦੇ ਹੋਈਏ, ਓਨਾ ਟਾਈਮ ਅਗਲਿਆਂ ਨੂੰ ਹੋ ਗਿਆ ਕਿਸਾਨੀ ਦੇ ਲੀਡਰੀ ਚ ਆਇਆ ਹੈਂ। ਤੁਸੀਂ ਖੁਦ ਤਾਂ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਰਹੇ ਹੋ ਵੀ ਤੁਸੀਂ ਸਾਡੇ ਬਜ਼ੁਰਗ ਹੋ, ਤਾਂ ਫਿਰ ਉਹਨਾਂ ਦਾ ਵੀ ਕੋਈ ਵਕਾਰ ਸੀ, ਇੱਜ਼ਤ ਸੀ। ਐ ਨਹੀਂ ਗੱਡੀ ਚੱਲਦੀ ਹੁੰਦੀ। ਬਾਕੀ ਆਮ ਆਦਮੀ ਪਾਰਟੀ ਨੇ ਆਪਦਾ ਪੜ੍ਹਿਆ ਵਿਚਾਰਨਾ, ਆਪਾਂ ਨੂੰ ਕੀ। ਬਹੁਤ ਮਿਹਰਬਾਨੀ।